ਬਹੁਤ ਚਰਚਾ ਦੇ ਵਿੱਚ ਇੱਕ ਵੀਡੀਓ ਚੱਲ ਰਹੀ ਹੈ, ਜਿਹੜੀ ਕਿ ਯੋਗਾ ਵੀਡੀਓ ਆ, ਜਿਹੜੀ ਕੁੜੀ ਨੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅ, ਜਾ ਕੇ ਅ, ਯੋਗਾ ਕੀਤਾ ਪਰਿਕਰਮਾ ਦੇ ਵਿੱਚ। ਉਹ ਇੱਕ ਜਿਹੜਾ ਬਹੁਤ ਮਸਲਾ ਜਿਹੜਾ ਵਾ ਅ, ਅੱਜ ਦੀ ਡੇਟ ਦੇ ਵਿੱਚ ਬਹੁਤ ਭਖਿਆ। ਮੈਂ ਗੱਲ ਇੱਥੇ ਇਹ ਕਰਨੀ ਆ ਕਿ ਜਿੱਥੇ ਕੁੜੀ ਦੀ ਗਲਤੀ ਆ, ਅ, ਕੁੜੀ ਨੇ ਜੋ ਅ, ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ ਯੋਗਾ ਕਰਕੇ, ਉੱਥੇ ਗਲਤੀ ਜਿਹੜੀ ਆ ਉਹ ਅ, ਅਕਾਲ ਤਖਤ ਦੇ ਸ੍ਰੀ ਹਰਿਮੰਦਰ ਸਾਹਿਬ ਦੇ ਜਥੇਦਾਰਾਂ ਦੀ ਵੀ ਗਲਤੀ ਆ। ਦੋਸਤੋ, ਆਪਾਂ ਸਾਰੇ ਦਰਬਾਰ ਸਾਹਿਬ ਜਾਂਦੇ ਆ, ਹਰਿਮੰਦਰ ਸਾਹਿਬ ਜਾਂਦੇ ਆ, ਪਰਿਕਰਮਾ ਦੇ ਵਿੱਚ ਜਥੇਦਾਰ ਜਿਹੜੇ ਨੇ ਉਹ ਬਹੁਤ ਅ, ਸੁਚੱਜੇ ਹੁੰਦੇ ਨੇ, ਬਹੁਤ ਧਿਆਨ ਦੇ ਨਾਲ ਡਿਊਟੀਆਂ ਦਿੰਦੇ ਨੇ। ਔਰ ਗੱਲ ਇੱਥੇ ਮੈਂ ਇਹ ਕਰਨੀ ਆ ਕਿ ਜਿਸ ਵੇਲੇ ਉਹ ਕੁੜੀ ਅ, ਯੋਗਾ ਕਰ ਰਹੀ ਸੀ, ਉਸ ਸਮੇਂ ਜਥੇਦਾਰ ਜਿਹੜੇ ਉਹ ਕਿੱਥੇ ਸੀ? ਉਸ ਸਮੇਂ ਉਹ ਕੁੜੀ ਨੇ ਪਹਿਲਾਂ ਵੀਡੀਓ ਬਣਾਈ ਆ, ਵੀਡੀਓ ਬਣਾ ਕੇ ਫਿਰ ਉਹਨੇ ਨੈੱਟ ਤੇ ਪਾਈ ਆ, ਉਸ ਤੋਂ ਬਾਅਦ ਫਿਰ ਯੋਗਾ ਕੀਤਾ, ਹਨਾ। ਯੋਗਾ ਵੀ ਬਹੁਤ ਸਟਾਈਲ ਦਾ ਕੀਤਾ ਹੈ, ਹਨਾ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਸ ਸਮੇਂ ਅਕਾਲ ਤਖਤ ਦੇ ਜਾਂ ਉੱਥੇ ਜਿਹੜੇ ਜਥੇਦਾਰ ਆ ਉਹ ਕਿੱਥੇ ਸੀ? ਉਹਨਾਂ ਨੇ ਉਸ ਸਮੇਂ ਕਿਉਂ ਨਾ ਰੋਕਿਆ? ਸਵਾਲ ਹੈ ਇਹ। ਇਹ ਜ਼ਰੂਰ ਮੈਨੂੰ ਜਵਾਬ ਅਹ, ਜਿਹੜਾ ਉਹ ਕਮੈਂਟਾਂ ਰਾਹੀਂ ਤੁਸੀਂ ਵੀ ਆਪਣਾ ਜਵਾਬ ਦੇ ਸਕਦੇ ਜੀ। ਉਸ ਸਮੇਂ ਅਕਾਲ ਤਖਤ ਦੇ ਜਥੇਦਾਰ ਕਿੱਥੇ ਸੀ? ਉਹਨਾਂ ਨੇ ਕਿਉਂ ਨਹੀਂ ਡੱਕਿਆ? ਕੁੜੀ ਨੇ ਚੱਲ ਜੋ ਗਲਤੀ ਕਰਨੀ ਕਰ ਲਈ, ਬਾਅਦ ਦੇ ਵਿੱਚ ਤੁਸੀਂ ਸੱਚੇ ਹੋਣ ਲਈ ਕਹਿ ਲਈਏ ਜਾਂ ਆਪਣਾ ਤੁਸੀਂ ਜੋ ਵੀ ਬਾਅਦ ਦੇ ਵਿੱਚ ਤੁਸੀਂ ਮੀਡੀਆ ਦੇ ਸਾਹਮਣੇ ਆਣ ਕੇ ਅ, ਬਿਆਨ ਦਿੰਦੇ ਹੋ, ਉਸ ਕੁੜੀ ਦੇ ਉੱਪਰ ਕਾਰਵਾਈ ਕਰਨ ਦੀ ਜਿਹੜੀ ਆ ਗੱਲ ਕਰਦੇ ਹੋ, ਪਰ ਜਿਸ ਸਮੇਂ ਉਹ ਕੁੜੀ ਯੋਗਾ ਕਰ ਰਹੀ ਸੀ ਉਸ ਸਮੇਂ ਅਕਾਲ ਤਖਤ ਦੇ ਜਥੇਦਾਰ ਕਿੱਥੇ ਸੀ? ਜਿਹੜੇ ਪਰਕਰਮਾ ਦੇ ਵਿੱਚ ਜਿਹੜੇ ਹੁੰਦੇ ਆ, ਅ, ਜਿਨ੍ਹਾਂ ਨੂੰ ਡਿਊਟੀਆਂ ਲਾਈਆਂ ਹੁੰਦੀਆਂ, ਜਿਹੜੇ ਉੱਥੋਂ ਦੇ ਜਥੇਦਾਰ ਹੁੰਦੇ ਆ, ਉਹ ਕਿੱਥੇ ਸੀ? ਇੱਕ ਮਾੜੀ ਜਿਹੀ ਵੀ ਜੇ ਆਪਾਂ ਕੋਈ ਫੋਟੋ ਕਰਦਾ ਵਾਂ ਕਰਦੇ ਆ ਤੇ ਜਥੇਦਾਰ ਜਿਹੜੇ ਉੱਥੇ ਖੜੇ ਹੁੰਦੇ ਆ ਨਾ, ਉਸੇ ਵੇਲੇ ਡੱਕਦੇ ਆ। ਪਰ ਉਹ ਸਮੇਂ ਮੈਂ ਬਾਰ-ਬਾਰ ਕਹਿ ਰਿਹਾ, ਉਸ ਸਮੇਂ ਜਥੇਦਾਰ ਕਿੱਥੇ ਸੀ? ਸਵਾਲ ਆਏ ਇੱਕ, ਇਹਦਾ ਜਵਾਬ ਜਿਹੜਾ ਵਾ ਉਹ ਕਮੈਂਟ ਰਾਹੀਂ ਜ਼ਰੂਰ ਦੱਸਿਓ। ਧੰਨਵਾਦ ਜੀ।